ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, taji naukari ਤੇ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਤੁਹਾਡੇ ਲਈ ਹਰ ਟਾਈਮ ਹਰ ਸਮੇਂ ਨਿਊ ਅਪਡੇਟ ਲੈ ਕੇ ਹਾਜ਼ਰ ਹੁੰਦੀ ਆਪਣੀ ਟੀਮ। ਦੋਸਤੋ, ਅੱਜ ਦੀ ਅਪਡੇਟ anganwadi ਭਰਤੀ ਸੰਬੰਧੀ ਵੱਡੀ ਖਬਰ, ਰੁਕੇ ਰਿਜ਼ਲਟ ਜਾਰੀ, ਸਭ ਦੀ ਹੋਵੇਗੀ ਜੁਆਇਨਿੰਗ, ਨਵੇਂ ਉਮੀਦਵਾਰਾਂ ਨੂੰ ਕਦੋਂ ਮਿਲੇਗੀ ਤਨਖਾਹ, ਇਸ ਦੇ ਬਾਰੇ ਸਾਰੀ ਜਾਣਕਾਰੀ ਅੱਜ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਸਾਰੀਆਂ ਨਵੀਆਂ ਅਪਡੇਟਸ ਤੁਹਾਡੇ ਤੱਕ ਸਮੇਂ ਸਿਰ ਜੋ ਪਹੁੰਚ ਸਕਣ ਔਰ ਤੁਸੀਂ ਵੀ ਨਵੇਂ-ਨਵੇਂ ਅਪਡੇਟ ਇਸ ਚੈਨਲ ਤੋਂ ਲੈ ਸਕੋ। ਤੋ ਚਲੋ ਦੋਸਤੋ, ਲੈ ਕੇ ਚੱਲਦੇ ਹਾਂ ਸਭ ਤੋਂ ਪਹਿਲਾਂ ਅੱਜ ਦੀ ਨਵੀਂ ਅਤੇ ਤਾਜ਼ੀ ਅਪਡੇਟ ਦੇ ਉੱਪਰ। ਦੋਸਤੋ, ਸਭ ਤੋਂ ਪਹਿਲਾਂ ਤੁਹਾਡੇ ਲਈ ਇੱਕ ਇੰਪੋਰਟੈਂਟ ਅਪਡੇਟ ਲੈ ਕੇ ਆਇਆ ਉਹਨਾਂ ਸਾਰੇ ਸਾਥੀਆਂ ਦੇ ਲਈ ਜਿਨ੍ਹਾਂ ਦਾ ਰਿਜ਼ਲਟ ਰੁਕਿਆ ਹੋਇਆ, ਜਿਹੜੇ ਲੰਬੇ ਸਮੇਂ ਤੋਂ ਉਡੀਕ ਕਰ ਰਹੇ ਸੀ ਆਪਣੇ ਬਲਾਕ ਦੇ ਰਿਜ਼ਲਟ ਦੀ। ਤਾਂ ਲਗਭਗ ਅੱਜ ਰੁਕੇ ਹੋਏ ਜਿੰਨੇ ਵੀ ਬਲਾਕ ਆ, ਸਾਰਿਆਂ ਦਾ ਰਿਜ਼ਲਟ ਹੋ ਜਾਰੀ ਹੋ ਚੁੱਕਿਆ ਗਾ। ਔਰ ਅਗਰ ਤੁਹਾਡਾ ਰਿਜ਼ਲਟ ਜਾਰੀ ਹੋ ਚੁੱਕਿਆ ਗਾ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਅਗਰ ਤੁਹਾਡਾ ਰਿਜ਼ਲਟ ਹਾਲੇ ਤੱਕ ਵੀ ਪੈਂਡਿੰਗ ਸ਼ੋ ਕਰ ਰਿਹਾ ਹੈਗਾ, ਯਾਨੀ ਕਿ ਤੁਹਾਨੂੰ ਨਵੀਆਂ ਲਿਸਟਾਂ ਨਹੀਂ ਮਿਲੀਆਂ ਗਈਆਂ, ਤਾਂ ਤੁਸੀਂ ਇਹ ਕੰਮ ਜ਼ਰੂਰ ਕਰੋ ਜਿਹੜਾ ਆਪਾਂ ਤੁਹਾਨੂੰ ਇਸ ਵੀਡੀਓ ਦੁਆਰਾ ਸ਼ੇਅਰ ਕਰਦੇ ਹਾਂ। ਤਾਂ ਜਦੋਂ ਦੋਸਤੋ ਤੁਸੀਂ ਆਪਣਾ ਫਾਰਮ ਦੇ ਲਈ ਅਪਲਾਈ ਕੀਤਾ ਸੀ, ਤਾਂ ਤੁਸੀਂ ਜਿਸ ਸੀ ਡੀ ਪੀ ਆਫਿਸ ਦੇ ਵਿੱਚ ਜਾ ਕੇ ਆਪਣੇ ਫਾਰਮ ਦੇ ਲਈ ਅਪਲਾਈ ਕੀਤਾ ਸੀ, ਤੁਹਾਡੇ ਕੋਲ ਉਸ ਸੀ ਡੀ ਪੀ ਆਫਿਸ ਦਾ ਕੰਟੈਕਟ ਨੰਬਰ ਜ਼ਰੂਰ ਹੋਵੇਗਾ। ਤੁਸੀਂ ਉਹਨਾਂ ਨੂੰ ਕਾਲ ਕਰਕੇ ਇਸ ਦੀ ਇਨਕੁਆਇਰੀ ਕਰਨੀ ਹੋਵੇਗੀ। ਅਗਰ ਤੁਹਾਡੀ ਕਾਲ ਦੀ ਤੁਹਾਨੂੰ ਪੂਰੀ ਜਾਣਕਾਰੀ ਤੁਹਾਡੇ ਡਿਪਾਰਟਮੈਂਟ ਵੱਲੋਂ ਦਿੱਤੀ ਜਾਵੇਗੀ ਤਾਂ ਬੈਸਟ ਹੈ। ਅਗਰ ਤੁਹਾਨੂੰ ਕਾਲ 'ਤੇ ਕੋਈ ਜਾਣਕਾਰੀ ਨਹੀਂ ਦਿੱਤੀ ਜਾ ਰਹੀ ਤਾਂ ਤੁਸੀਂ ਕੀ ਕਰਨਾ ਹੈ, ਟਵਿੱਟਰ 'ਤੇ ਡਾਕਟਰ ਬਲਜੀਤ ਕੌਰ ਜੀ ਨੂੰ ਟਵੀਟ ਜ਼ਰੂਰ ਕਰੋ ਕਿ ਸਾਡਾ ਇਸ ਜ਼ਿਲ੍ਹੇ ਦਾ ਔਰ ਇਸ ਬਲਾਕ ਦਾ ਰਿਜ਼ਲਟ ਪੈਂਡਿੰਗ ਦੇ ਵਿੱਚ ਹੈ, ਤਾਂ ਕਿ ਇਹਨਾਂ ਦੇ ਉੱਪਰ ਅੱਜ ਆਪਾਂ ਜ਼ਿਆਦਾ ਤੋਂ ਜ਼ਿਆਦਾ ਟਵੀਟ ਕਰਕੇ ਆਪਣੇ ਰੁਕੇ ਹੋਏ ਰਿਜ਼ਲਟ ਨੂੰ ਜਾਰੀ ਕਰਵਾ ਸਕੀਏ। ਇਸ ਤੋਂ ਬਾਅਦ ਸੈਕਿੰਡ ਅਪਡੇਟ ਹੈ ਜੁਆਇਨਿੰਗ ਲੈਟਰ ਨੂੰ ਲੈ ਕੇ। ਤਾਂ ਪੰਜਾਬ ਵਿੱਚ ਲਗਭਗ ਸੱਤਰ ਅੱਸੀ ਪਰਸੈਂਟ ਜੋ ਉਮੀਦਵਾਰ ਸੀ ਜਿਨ੍ਹਾਂ ਨੂੰ ਜੁਆਇਨਿੰਗ ਲੈਟਰ ਦਿੱਤੇ ਜਾ ਚੁੱਕੇ ਆ, ਸਿਰਫ ਉਹੀ ਉਮੀਦਵਾਰ ਬਚੇ ਆ ਜਿਨ੍ਹਾਂ ਦੇ ਮੈਰਿਟ ਲਿਸਟਾਂ ਜਾਰੀ ਨਹੀਂ ਹੋਈਆਂ ਸੀ। ਜਿਨ੍ਹਾਂ ਦੀਆਂ ਮੈਰਿਟ ਲਿਸਟਾਂ ਜਾਰੀ ਹੋ ਚੁੱਕੀਆਂ ਸੀ, ਉੱਥੋਂ ਦੇ ਬਲਾਕ ਅਤੇ ਸੀ ਡੀ ਪੀ ਆਫਿਸ ਵੱਲੋਂ ਸਾਰਿਆਂ ਨੂੰ ਜੁਆਇਨਿੰਗ ਲੈਟਰ ਜਾਰੀ ਕਰ ਦਿੱਤੇ ਗਏ ਆ, ਕਿਉਂਕਿ ਬਹੁਤ ਸਾਰੇ ਉਮੀਦਵਾਰ ਹਾਲੇ ਵੀ ਵੇਟ ਕਰਦੇ ਆ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਿਹੜਾ ਤੁਸੀਂ ਫਾਰਮ ਦੇ ਟਾਈਮ ਮੋਬਾਈਲ ਨੰਬਰ ਦਿੱਤਾ ਸੀ, ਜਦੋਂ ਤੁਸੀਂ ਫਾਰਮ ਭਰਿਆ ਸੀ, ਉਹ ਆਪਣਾ ਮੋਬਾਈਲ ਨੰਬਰ ਜ਼ਰੂਰ ਚੱਲਦਾ ਰੱਖੋ, ਕਿਉਂਕਿ ਦੋ ਦਿਨ ਦੇ ਵਿੱਚ ਬਾਕੀ ਬਚੇ ਹੋਏ ਵਿਲੇਜ ਵਿੱਚ ਜੁਆਇਨਿੰਗ ਲੈਟਰ ਦਿੱਤੇ ਜਾਣਗੇ, ਜਿਸ ਦੇ ਲਈ ਤੁਹਾਨੂੰ ਸੀ ਡੀ ਪੀ ਆਫਿਸ ਵੱਲੋਂ ਕਾਲ ਕੀਤੀ ਜਾਵੇਗੀ। ਅਗਰ ਤੁਹਾਡਾ ਨੰਬਰ ਬੰਦ ਹੈ ਜਾਂ ਫਿਰ ਤੁਹਾਡਾ ਨੰਬਰ ਚੱਲ ਰਿਹਾ ਬਟ ਤੁਸੀਂ ਅਨਨੋਨ ਨੰਬਰ ਤੋਂ ਕੋਈ ਤੁਹਾਨੂੰ ਕਾਲ ਆ ਰਹੀ ਹੈ ਤਾਂ ਤੁਸੀਂ ਅਟੈਂਡ ਨਹੀਂ ਕੀਤੀ ਗਈ, ਤਾਂ ਉਸ ਦੇ ਨਾਲ ਤੁਹਾਡਾ ਖੁਦ ਦਾ ਨੁਕਸਾਨ ਹੋ ਸਕਦਾ ਆ। ਤਾਂ ਇਸ ਕਰਕੇ ਸਾਰੇ ਉਮੀਦਵਾਰ ਨੂੰ ਹਦਾਇਤ ਕੀਤਾ ਜਾਂਦਾ ਕਿ ਆਪਣੇ ਮੋਬਾਈਲ ਔਨ ਰੱਖੋ ਔਰ ਜਦੋਂ ਵੀ ਤੁਹਾਨੂੰ ਇਨਕੁਆਇਰੀ ਮਿਲਦੀ ਹੈ ਤਾਂ ਤੁਸੀਂ ਉਸ ਦੀ ਪੂਰੀ ਅਪਡੇਟ ਸੁਣੋ ਔਰ ਉਸ ਤੋਂ ਬਾਅਦ ਜਦੋਂ ਵੀ ਤੁਹਾਨੂੰ ਬੋਲਿਆ ਜਾਏਗਾ ਜੁਆਇਨਿੰਗ ਲੈਟਰ ਦੇ ਲਈ ਤਾਂ ਤੁਸੀਂ ਜਾ ਕੇ ਲੈ ਸਕਦੇ ਹੋ। ਇਸ ਤੋਂ ਬਾਅਦ ਜਿਹੜੇ ਉਮੀਦਵਾਰ ਨੂੰ ਲੱਗ ਰਿਹਾ ਕਿ ਸਾਡੇ ਨੰਬਰ ਜ਼ਿਆਦਾ ਸੀ ਲੇਕਿਨ ਸਾਨੂੰ ਜੁਆਇਨਿੰਗ ਲੈਟਰ ਨਹੀਂ ਦਿੱਤਾ ਗਿਆ, ਸਾਡੀ ਜਗ੍ਹਾ 'ਤੇ ਕਿਸੇ ਹੋਰ ਪਰਸਨ ਨੂੰ ਜੁਆਇਨਿੰਗ ਲੈਟਰ ਮਿਲ ਚੁੱਕਿਆ, ਤਾਂ ਤੁਸੀਂ ਡਾਕਟਰ ਬਲਜੀਤ ਕੌਰ ਨੂੰ ਟਵੀਟ 'ਤੇ ਟੈਗ ਕਰੋ ਔਰ ਆਪਾਂ ਜਲਦ ਹੀ ਮੀਟਿੰਗ ਇੱਕ ਡਾਕਟਰ ਬਲਜੀਤ ਕੌਰ ਨਾਲ ਰੱਖਾਂਗੇ, ਜਿਸ ਦੇ ਵਿੱਚ ਆਪਾਂ ਉਹ ਸਾਰੇ ਮਸਲੇ ਉਹਨਾਂ ਦੇ ਨਾਲ ਸਾਂਝੇ ਕਰਾਂਗੇ ਜਿਹੜੇ ਆਪਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਜਾਂ ਫਿਰ ਆਪਣੀ ਹੱਕ ਕਿਸੇ ਹੋਰ ਨੂੰ ਦਿੱਤਾ ਜਾ ਰਿਹਾ, ਤਾਂ ਉਹ ਸਾਰੀਆਂ ਆਪਾਂ ਗੱਲਾਂ ਬਾਤਾਂ ਉਹਨਾਂ ਨਾਲ ਸ਼ੇਅਰ ਕਰ ਸਕੀਏ। ਇਸ ਤੋਂ ਬਾਅਦ ਅਗਲਾ ਅਪਡੇਟ ਹੈ ਸੈਲਰੀ ਨੂੰ ਲੈ ਕੇ। ਬਹੁਤ ਸਾਰੇ ਉਮੀਦਵਾਰ ਨਵੇਂ ਜੁਆਇਨ ਕਰ ਚੁੱਕੇ ਆ, ਜਿਨ੍ਹਾਂ ਨੂੰ ਲਗਭਗ ਦੋ ਤਿੰਨ ਤਿੰਨ ਮੰਥ ਬੀਤ ਚੁੱਕੇ ਆ, ਸੈਲਰੀ ਨਹੀਂ ਮਿਲੇਗੀ। ਤਾਂ ਉਸ ਦੇ ਬਾਰੇ ਆਪਾਂ ਤੁਹਾਨੂੰ ਕੱਲ੍ਹ ਵੀ ਵੀਡੀਓ ਬਣਾ ਕੇ ਸ਼ੇਅਰ ਕੀਤੀ ਸੀ ਸਾਰੀ ਜਾਣਕਾਰੀ ਕਿ ਆਪਣੇ ਪੰਜਾਬ ਦੇ ਵਿੱਚ ਜੋ anganwadi ਵਰਕਰ ਨੂੰ ਮਾਨ ਭੱਤਾ ਅਤੇ ਸੈਲਰੀ ਪਿਛਲੇ ਦੋ ਤਿੰਨ ਮੰਥ ਤੋਂ ਰੁਕੀ ਹੋਈ ਆ, ਯਾਨੀ ਕਿ ਜੋ ਪਿਛਲੇ ਪੁਰਾਣੇ anganwadi ਵਰਕਰ ਅਤੇ ਹੈਲਪਰ ਆ ਉਹਨਾਂ ਦੀ ਵੀ ਸੈਲਰੀ ਰੁਕੀ ਹੋਈ ਸੀ ਔਰ ਜੋ ਨਵੇਂ ਆ ਉਹਨਾਂ ਦੀ ਤਾਂ ਰੁਕੇਗੀ ਹੀ। ਇਸ ਕਰਕੇ ਜਦੋਂ ਵੀ ਉਹਨਾਂ ਦੀ ਸੈਲਰੀ ਜਾਰੀ ਹੁੰਦੀ ਹੈ, ਉਸ ਦੇ ਨਾਲ ਹੀ ਜੋ ਨਵੇਂ ਉਮੀਦਵਾਰ ਹੈ ਉਹਨਾਂ ਦੀ ਸੈਲਰੀ ਜਾਰੀ ਕਰ ਦਿੱਤੀ ਜਾਵੇਗੀ। ਤਾਂ ਉਸ ਦੇ ਬਾਰੇ ਤੁਸੀਂ ਆਪਣਾ ਜੋ ਖਾਤਾ ਆ, ਜਿਹੜਾ ਵੀ ਤੁਸੀਂ ਆਪਣੇ ਦਫ਼ਤਰ ਦੇ ਵਿੱਚ ਦਿੱਤਾ ਸੀਗਾ ਆਪਣੀ ਜੁਆਇਨਿੰਗ ਤੋਂ ਬਾਅਦ, ਤਾਂ ਉਸ ਖਾਤੇ ਨੂੰ ਚੈੱਕ ਕਰਦੇ ਰਹੋ, ਤੁਹਾਡੀ ਸੈਲਰੀ ਉਸੇ ਖਾਤੇ ਵਿੱਚ ਆ ਜਾਵੇਗੀ। ਇਸ ਤੋਂ ਇਲਾਵਾ ਉਹਨਾਂ ਉਮੀਦਵਾਰਾਂ ਨੂੰ ਦੱਸ ਦਈਏ ਕਿ ਆਪਣੇ ਆਧਾਰ ਕਾਰਡ ਦੇ ਨਾਲ ਡੀ ਬੀ ਟੀ ਲਿੰਕ ਜ਼ਰੂਰ ਕਰਾਉਣ, ਤਾਂ ਕਿ ਜੋ ਸੈਂਟਰ ਦਾ ਪੈਸਾ ਹੈ ਉਹ ਡੀ ਬੀ ਟੀ ਥਰੂ ਤੁਹਾਡੇ ਖਾਤੇ ਵਿੱਚ ਆ ਸਕੇ, ਕਿਉਂਕਿ ਬਹੁਤ ਸਾਰੇ ਉਮੀਦਵਾਰ ਇਹ ਕੰਮ, ਇਹ ਪ੍ਰੋਸੈਸ ਨਹੀਂ ਕਰਦੇਗੇ, ਜਿਸ ਕਰਕੇ ਉਹਨਾਂ ਨੂੰ ਸੈਂਟਰ ਦਾ ਮਾਨ ਭੱਤਾ ਅਤੇ ਸੈਲਰੀ ਹੈ ਜੋ ਉਹ ਉਹਨਾਂ ਦੀ ਪੈਂਡਿੰਗ ਦੇ ਵਿੱਚ ਚਲੀ ਜਾਂਦੀ ਹੈ ਔਰ ਉਹਨਾਂ ਨੂੰ ਬਾਅਦ ਦੇ ਵਿੱਚ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਇਹ ਸੀ ਅੱਜ ਤੁਹਾਡੀਆਂ ਸਾਰੀਆਂ ਅਪਡੇਟਸ। ਇਸ ਤੋਂ ਇਲਾਵਾ ਜੋ ਨਵੇਂ ਸਵਾਲ ਹੋਣਗੇ ਉਹ ਤੁਹਾਨੂੰ ਨੈਕਸਟ ਵੀਡੀਓ ਵਿੱਚ ਆਪਾਂ ਸ਼ੇਅਰ ਕਰਾਂਗੇ। ਧੰਨਵਾਦ।